ਸਾਰੇ ਇਨਸਾਫ ਪਸੰਦ ਜੋ ਵੀ ਦੇਸਾਂ ਵਿਦੇਸਾਂ 'ਚ ਲੋਕ ਨੇ, ਸਾਰੇ ਮਤਲਬ ਕਿ ਇਕੱਠੇ ਹੋਣ, ਸਾਰੇ ਆਪੋ ਆਪਣੇ ਘਰਾਂ 'ਚੋਂ ਨਿਕਲਣ। ਕਿਉਂ
ਨਹੀਂ ਹਟਦੇ ਹੁਣ, ਹੋਰ ਹੋ ਜਾਣਗੇ ਪਰਚੇ, ਕੋਈ ਦਿੱਕਤ ਨਹੀਂ ਹੈਗੀ। ਝੂਠੇ ਪਰਚੂ ਪਰਚੇ ਤੇ ਪਰਚਾ, ਪਰਚੇ ਤੇ ਪਰਚਾ।
ਹੁਣ ਲੱਖਾ ਸਿੰਘ ਸਿਧਾਣਾ ਤੇ ਵੀ ਪਰਚੇ ਪਾ ਦਿੱਤੇ ਗਏ, ਗਿਆਰਾਂ ਧਾਰਾਵਾਂ ਲੱਗੀਆਂ ਸਾਰਿਆਂ ਤੇ। ਹੁਣ ਇਹ ਤੋਂ ਉੱਤੇ ਤੁਹਾਨੂੰ ਅਸੀਂ ਕੀ ਸਬੂਤ ਦੇ ਦਈਏ?
ਮੇਰਾ ਨਾਮ ਕਿਰਨਜੀਤ ਕੌਰ ਹੈ ਜੀ।
ਹੂੰ, ਕੀ ਕਹਿਣਾ ਚਾਹੁੰਦੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਨਾਲ ਧੱਕਾ ਹੋ ਰਿਹਾ। ਮੇਰੇ ਸਾਰੇ ਇਨਸਾਫ ਪਸੰਦ ਜੋ ਵੀ ਦੇਸਾਂ ਵਿਦੇਸਾਂ 'ਚ ਲੋਕ ਨੇ, ਸਾਰੇ ਮਤਲਬ ਕਿ ਇਕੱਠੇ ਹੋਣ, ਸਾਰੇ ਆਪੋ ਆਪਣੇ ਘਰਾਂ 'ਚੋਂ ਨਿਕਲਣ, ਕਿਉਂਕਿ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਕਿਉਂਕਿ ਮੈਂ ਆਪਣੀ ਜੋਬ 'ਤੇ ਸੀ, ਪ੍ਰੋਪਰ ਜੋਬ ਕਰਦੀ ਹਾਂ, ਇਸ ਕਰਕੇ ਇਹਨਾਂ ਨੇ ਸਾਡੇ 'ਤੇ ਵੀ ਪਰਚਾ ਦਰਜ ਕਰਿਆ। ਸਾਰੀਆਂ ਮਾਵਾਂ ਭੈਣਾਂ ਇਕੱਠੀਆਂ ਹੋਣ ਅਤੇ ਇਸ ਸੰਘਰਸ਼ ਲਈ ਅੱਗੇ ਹੋਣ।
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ, ਮੈਂ ਮੌਜੂਦਾ ਸਰਪੰਚ ਹਾਂ, ਪਿੰਡ ਕੋਟਦੁੰਨਾ।
ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਮਾਮਲਾ ਦਰਜ ਤੁਹਾਡੇ ਤੇ ਵੀ ਕਰ ਦਿੱਤਾ ਗਿਆ?
ਹਾਂਜੀ, ਪਹਿਲਾਂ ਤਾਂ ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਬਸ ਇਹੀ ਬੇਨਤੀ ਕਰਦੇ ਹਾਂ ਬਾਈ, ਦੁੱਖ ਸਾਨੂੰ ਆਪਦੇ ਉੱਤੇ ਪਰਚੇ ਦਾ ਨਹੀਂ ਹੈਗਾ ਜਿੰਨੀਆਂ ਸਾਡੀਆਂ ਭੈਣਾਂ ਦਾ ਦੁੱਖ ਹੈ। ਜਿਹੜਾ ਭੈਣਾਂ ਦਾ ਦੁੱਖ ਆ ਬਾਈ ਸਾਨੂੰ ਬਹੁਤ ਸਤਾ ਰਿਹਾ। ਸਾਡੇ ਤੇ ਚਾਹੇ ਚਾਰ ਪਰਚੇ ਹੋਰ ਦੇ ਦਿੰਦੇ, ਸਾਨੂੰ ਦੁੱਖ ਨਹੀਂ ਸੀ, ਪਰ ਜੇ ਸੱਚਾ ਪਰਚਾ ਹੁੰਦਾ ਨਾ, ਸੱਚਾ ਪਰਚਾ ਝੱਲਿਆ ਜਾਂਦਾ ਬਾਈ, ਝੂਠਾ ਪਰਚਾ ਦਿੱਤਾ। ਅਸੀਂ ਜਿੱਦੇ ਤਿੰਨ ਤਰੀਕ ਨੂੰ ਅਸੀਂ ਚੱਕੇ ਗਏ, ਪਹਿਲਾਂ ਮੁਗਵਾਲ ਤੋਂ ਚੱਕ ਕੇ ਸਾਨੂੰ ਬਾਲੀਆਂ ਥਾਣੇ 'ਚ ਰੱਖਿਆ ਗਿਆ। ਉੱਥੇ ਅੱਠ ਸਾਢੇ ਅੱਠ ਵਜੇ ਸਾਨੂੰ ਉੱਥੋਂ ਕੱਢਿਆ ਗਿਆ, ਠੀਕ ਹੈ। ਸਾਰਾ ਸਾਡਾ ਰਿਕਾਰਡ ਆ ਜਿਹੜਾ ਉੱਥੇ ਪਿਆ, ਸਾਡਾ ਪਰਚਾ ਜਿਹੜਾ ਦਿੱਤਾ ਇਹਨਾਂ ਨੇ ਧਨੌਲੇ ਥਾਣੇ 'ਚ ਦਿੱਤਾ, ਠੀਕ ਹੈ। ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਬਹੁਤ ਜ਼ਿਆਦਾ ਧੱਕਾ ਜ਼ੁਲਮ ਹੋ ਰਿਹਾ, ਠੀਕ ਹੈ। ਨਾਲ ਕੁੜੀਆਂ 'ਤੇ, ਜਿਹੜੀ ਭਾਨੇ ਦੀ ਭੈਣ ਹੈ ਉਹ ਇੱਕ ਟੀਚਰ ਲੱਗੀ ਹੋਈ ਆ, ਉਹ ਸਕੂਲ ਦੇ ਵਿੱਚ ਉਹਦੇ ਪੜ੍ਹਾਉਣ ਗਈ ਸੀ ਅਤੇ ਉਹ 'ਤੇ ਵੀ ਪਰਚਾ ਦਿੱਤਾ। ਇੱਕ ਭੈਣ ਪਟਿਆਲੇ ਬੈਠੀ ਆ, ਉਹ 'ਤੇ ਬੈਠੀ ਦੀ ਪਰਚਾ ਦਿੱਤਾ। ਡੈਡੀ ਸੀ ਉਹਦਾ ਘਰੇ ਸੀ ਉਹਦਾ, ਉਹਦਾ ਵੀ ਪਰਚਾ ਦਿੱਤਾ। ਸਾਰੇ ਝੂਠੇ ਪਰਚੇ ਦਿੱਤੇ ਨੇ ਬਾਈ ਇਹ। ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਇਸ ਤਰ੍ਹਾਂ ਨਾ ਨਾ ਜ਼ੁਲਮ ਕੀਤਾ ਜਾਵੇ। ਇਸ ਤਰ੍ਹਾਂ ਕਿਸੇ ਸਰਕਾਰ ਨੇ ਨਹੀਂ ਕੀਤਾ, ਨਾ ਅਕਾਲੀਆਂ ਨੇ, ਨਾ ਕਾਂਗਰਸ ਨੇ, ਕਿਸੇ ਨੇ ਇਹ ਜ਼ੁਲਮ ਨਹੀਂ ਕੀਤੇ, ਨਾ ਚੰਨੀ ਹੋਰਾਂ ਨੇ ਕਰੇ ਨੇ ਜੀ। ਇਹ ਸਦੇਹਾਂ ਬਾਈ ਪਿੱਛੇ ਨਹੀਂ ਹਟਦੇ ਹੁਣ, ਹੋਰ ਹੋ ਜਾਣਗੇ ਪਰਚੇ, ਕੋਈ ਦਿੱਕਤ ਨਹੀਂ ਹੈਗੀ। ਝੂਠੇ ਪਰਚੂ ਪਰਚੇ ਤੇ ਪਰਚਾ, ਪਰਚੇ ਤੇ ਪਰ ਸਾਡੇ ਤੇ ਵੀ ਦੇ ਦਿਓ ਯਾਰ, ਕੋਈ ਗੱਲ ਨਹੀਂ, ਇਹ ਤਾਂ ਇੱਕ ਇਤਿਹਾਸ ਹੀ ਬਣੂ, ਕੋਈ ਗੱਲ ਨਹੀਂ। ਬਥੇਰੀ ਉਮਰ ਹੈਗੀ ਆ, ਭੋਗ ਲਈ ਜਿੰਨੀ ਹੈਗੀ ਸੀ, ਮਰ ਜਾਂਗੇ ਇਹੀ ਹੈ। ਹੁਣ ਤਾਂ ਮਰਨ ਤੋਂ ਸਿਵਾ ਹੋਰ ਸਾਡੇ ਲਵੇ ਹੈ ਨਹੀਂ ਕੁਛ ਬਾਈ, ਠੀਕ ਹੈ। ਕੋਈ ਦਿੱਕਤ ਨਹੀਂ ਹੈਗੀ, ਜਾਨਾਂ ਦੇਣ ਨੂੰ ਵੀ ਕੁਰਬਾਨ ਆ। ਹੁਣ ਪਹਿਲਾਂ ਤਾਂ ਰੋਕ ਕੇ ਦੱਸ ਕਹਿੰਦੇ ਸੀਗੇ, ਠੀਕ ਹੈ, ਪਰ ਮੈਂ ਮੇਰੇ ਨੌਜਵਾਨਾਂ ਨੂੰ ਬੇਨਤੀ ਕਰਦਾ, ਜੇ ਸਾਨੂੰ ਪੁਲਿਸ ਚੱਕ ਕੇ ਲੈ ਗਈ, ਵੀਰਾ ਬਣ ਕੇ ਮੋਰਚਾ ਤੁਸੀਂ ਸੰਭਾਲਣਾ, ਕਿਉਂ ਤੁਹਾਨੂੰ ਸਭ ਸਾਰੀ ਹਕੀਕਤ ਤੁਹਾਡੇ ਸਾਹਮਣੇ ਆ, ਕੋਈ ਕੋਈ ਡਰਾਮੇਬਾਜ਼ੀ ਨਹੀਂ ਇਹਦੇ 'ਚ, ਕੁਛ ਨਹੀਂ ਹੈਗਾ। ਤੁਹਾਡੇ ਜਿਹੜਾ ਹੈਗੀ ਆ ਹਕੀਕਤ ਤੁਹਾਡੇ ਸਾਹਮਣੇ ਚੱਲ ਰਹੀ ਆ। ਅਸੀਂ ਕੱਲੀ ਕੱਲੀ ਅਪਡੇਟ ਇਸ ਕਰਕੇ ਦੇ ਰਹੇ ਹਾਂ ਵੀ ਕੱਲ੍ਹ ਨੂੰ ਕੱਲ੍ਹ ਨੂੰ ਸਾਨੂੰ ਕਿਤੇ ਨੀਵੀਂ ਨਾ ਪਾਉਣੀ ਪੈ ਜੇ ਯਾਰ। ਸਾਰੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਾਈਆਂ ਨੂੰ, ਭਾਈਆਂ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਆ ਵੀ ਇਨਸਾਫ ਦਾ ਸਾਥ ਦੇਣ ਵਾਲਿਆਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਬਾਈ।
ਭਾਨੇ ਸਿੱਧੂ ਤੇ ਪਰਚੇ ਪਾ ਦਿੱਤੇ ਗਏ, ਭਾਨੇ ਸਿੱਧੂ ਦੇ ਭਰਾ ਤੇ ਪਰਚੇ ਪਾ ਦਿੱਤੇ ਗਏ, ਭਾਨੇ ਸਿੱਧੂ ਦੀਆਂ ਭੈਣਾਂ ਤੇ ਪਰਚੇ ਪਾ ਦਿੱਤੇ ਗਏ, ਭਾਨੇ ਸਿੱਧੂ ਦੇ ਬਾਪੂ ਤੇ ਪਰਚੇ ਪਾ ਦਿੱਤੇ ਗਏ। ਹੁਣ ਪਿੱਛੇ ਭਾਨੇ ਸਿੱਧੂ ਦੀ ਦਾਦੀ ਰਹਿ ਗਈ, ਉਹਦੇ ਤੇ ਵੀ ਪਰਚੇ ਪਾ ਦਿਓ, ਕਿਤੇ ਕੋਈ ਕਸਰ ਰਹਿ ਨਾ ਜਾਵੇ। ਲੱਖਾ ਸਿੰਘ ਸਿਧਾਣਾ ਤਿੰਨ ਤਰੀਕ ਨੂੰ ਜਦੋਂ ਇਕੱਠ ਕੀਤਾ ਗਿਆ, ਆ ਤਿੰਨ ਚਾਰ ਬੰਦੇ ਸੀ, ਬੜੀਆਂ ਇਹਨਾਂ ਨੇ ਹੁੱਬ ਹੁੱਬ ਕੇ ਵੀਡੀਓ ਪਾਈਆਂ ਕਿ ਜੀ lakha sidhana ਤਾਂ ਸਰਕਾਰੀ ਬੰਦਾ, lakha sidhana ਉੱਥੇ ਪਹੁੰਚਿਆ ਕਿਵੇਂ? ਲੱਖਾ ਸਿੰਘ ਸਿਧਾਣਾ ਤੇ ਵੀ ਪਰਚੇ ਪਾ ਦਿੱਤੇ ਗਏ, ਗਿਆਰਾਂ ਧਾਰਾਵਾਂ ਲੱਗੀਆਂ ਸਾਰਿਆਂ ਤੇ। ਹੁਣ ਇਹ ਤੋਂ ਉੱਤੇ ਤੁਹਾਨੂੰ ਅਸੀਂ ਕੀ ਸਬੂਤ ਦੇ ਦਈਏ? ਜਦੋਂ ਦੀਪ ਸਿੱਧੂ ਜਿਉਂਦਾ ਸੀ, ਠੀਕ ਆ ਨਾ, ਆ ਜਿਹੜੇ ਲੱਤਾਂ ਖਿੱਚਦੇ ਹੁਣ ਸੁਣ ਲਓ ਕੰਨ ਖੋਲ ਕੇ, ਜਦੋਂ ਦੀਪ ਸਿੱਧੂ ਜਿਉਂਦਾ ਸੀ ਉਹ ਸਫਾਈਆਂ ਦਿੰਦਾ ਹੀ ਰਹਿ ਗਿਆ ਕਿ ਭਰੋਸਾ ਕਰ ਲਓ ਓਏ ਮੇਰੇ ਤੇ। ਪਰ ਜਦੋਂ ਜਹਾਨ ਛੱਡ ਗਿਆ ਫੇਰ ਕਹਿੰਦੇ ਜੀ ਦੀਪ ਸਿੱਧੂ ਦਾ ਬੜਾ ਤਕੜਾ ਬੰਦਾ ਸੀ, ਬੜਾ ਵਧੀਆ ਬੰਦਾ ਸੀ, ਸਾਡਾ ਕੌਮੀ ਯੋਧਾ, ਜਿਉਂਦੇ ਜੀ ਤੁਸੀਂ ਕਦਰ ਨਹੀਂ ਕੀਤੀ। ਦੀਪ ਸਿੱਧੂ ਬਾਈ ਦੀ ਪਹਿਲੀ ਬਰਸੀ ਸੀ ਚੌਂਕੀ ਮਾਨ, ਡੇਢ ਸੌ ਬੰਦਾ ਨਹੀਂ ਆਇਆ ਉੱਥੇ। ਆ ਜਿਹੜੇ ਘਰੇ ਆਪਦੀਆਂ ਤੀਵੀਆਂ ਨੂੰ ਗਾਲਾਂ ਕੱਢਦੇ ਆ ਨਾ, ਉਹ ਵੀ ਕਹਿੰਦੇ ਆ bhana ਤਾਂ ਜੀ ਗਾਲਾਂ ਕੱਢਦਾ। ਆ ਜਸਵੀਰ ਇੰਜੀਨੀਅਰ ਹੁਣੀ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਸੀ ਵੀ ਇਹ ਤਾਂ ਜੀ ਭਾਨੇ ਤੇ ਵੀਡੀਓ ਪਾ ਪਾ ਕੇ ਫੇਮ ਲੈਂਦੇ ਆ, ਇਹ ਤਾਂ ਜੀ ਉਹੀ ਭਕਾਈ ਮਰੀ ਜਾਂਦੇ ਆ, ਇਹ ਤਾਂ ਜੀ ਆਏ ਫਲਾਨਾ ਧਿਉਂਕਾ, ਕਿੰਨਾ ਕੁਝ ਤੁਸੀਂ ਉਹਨਾਂ ਨੂੰ ਬੋਲੇ ਮੁੰਡਿਆਂ ਨੂੰ, ਜਸਵੀਰ ਇੰਜੀਨੀਅਰ ਹੁਣਾਂ ਨੂੰ। ਭਾਨੇ ਸਿੱਧੂ ਨੂੰ ਰਿਹਾ ਕਰਵਾਉਂਦੇ ਕਰਵਾਉਂਦੇ ਆਪਾਂ ਆਪਦੇ ਹੋਰ ਸਤਾਰਾਂ ਬੰਦਿਆਂ ਤੇ ਪਰਚੇ ਪਵਾ ਕੇ ਬਹਿ ਗਏ। ਭਾਨੇ ਸਿੱਧੂ ਤੇ ਪਰਚੇ ਪਾ ਦਿੱਤੇ ਗਏ, ਭਾਨੇ ਸਿੱਧੂ ਦੇ ਭਰਾ ਤੇ ਪਰਚੇ ਪਾ ਦਿੱਤੇ ਗਏ, ਭਾਨੇ ਸਿੱਧੂ ਦੀਆਂ ਭੈਣਾਂ ਤੇ ਪਰਚੇ ਪਾ ਦਿੱਤੇ ਗਏ, ਭਾਨੇ ਸਿੱਧੂ ਦੇ ਬਾਪੂ ਤੇ ਪਰਚੇ ਪਾ ਦਿੱਤੇ ਗਏ। ਹੁਣ ਪਿੱਛੇ ਭਾਨੇ ਸਿੱਧੂ ਦੀ ਦਾਦੀ ਰਹਿ ਗਈ, ਉਹਦੇ ਤੇ ਵੀ ਪਰਚੇ ਪਾ ਦਿਓ, ਕਿਤੇ ਕੋਈ ਕਸਰ ਰਹਿ ਨਾ ਜਾਵੇ। ਲੱਖਾ ਸਿੰਘ ਸਿਧਾਣਾ ਤਿੰਨ ਤਰੀਕ ਨੂੰ ਜਦੋਂ ਇਕੱਠ ਕੀਤਾ ਗਿਆ, ਆ ਤਿੰਨ ਚਾਰ ਬੰਦੇ ਸੀ, ਬੜੀਆਂ ਇਹਨਾਂ ਨੇ ਹੁੱਬ ਹੁੱਬ ਕੇ ਵੀਡੀਓ ਪਾਈਆਂ ਕਿ ਜੀ lakha sidhana ਤਾਂ ਸਰਕਾਰੀ ਬੰਦਾ, lakha sidhana ਉੱਥੇ ਪਹੁੰਚਿਆ ਕਿਵੇਂ? ਆ ਦੇਖ ਲਓ ਤੁਸੀਂ ਹੁਣ, ਲੱਖਾ ਸਿੰਘ ਸਿਧਾਣਾ ਤੇ ਵੀ ਪਰਚੇ ਪਾ ਦਿੱਤੇ ਗਏ, ਗਿਆਰਾਂ ਧਾਰਾਵਾਂ ਲੱਗੀਆਂ ਸਾਰਿਆਂ ਤੇ। ਹੁਣ ਇਹ ਤੋਂ ਉੱਤੇ ਤੁਹਾਨੂੰ ਅਸੀਂ ਕੀ ਸਬੂਤ ਦੇ ਦਈਏ? ਜਿਹੜਾ ਬੰਦਾ punjab ਦੀ ਖਾਤਰ ਬੋਲਦਾ, punjab ਦੀ ਖਾਤਰ ਲੜਦਾ, ਉਹਨੂੰ ਆ ਕੇ ਸਫਾਈਆਂ ਦੇਣੀਆਂ ਪੈਂਦੀਆਂ, ਮਜਬੂਰ ਹੋ ਕੇ ਉਹਨੂੰ ਸਫਾਈਆਂ ਦੇਣੀਆਂ ਪੈਂਦੀਆਂ ਆ ਕੇ। ਪਰ ਤੁਸੀਂ ਲੱਤਾਂ ਖਿੱਚਣੋਂ ਨਹੀਂ ਹਟਦੇ। ਜਦੋਂ ਦੀਪ ਸਿੱਧੂ ਜਿਉਂਦਾ ਸੀ, ਠੀਕ ਆ ਨਾ? ਆ ਜਿਹੜੇ ਲੱਤਾਂ ਖਿੱਚਦੇ ਆ, ਹੁਣ ਸੁਣ ਲਓ ਕੰਨ ਖੋਲ ਕੇ। ਜਦੋਂ ਦੀਪ ਸਿੱਧੂ ਜਿਉਂਦਾ ਸੀ, ਉਹ ਸਫਾਈਆਂ ਦਿੰਦਾ ਹੀ ਰਹਿ ਗਿਆ ਕਿ ਭਰੋਸਾ ਕਰ ਲਓ ਓਏ ਮੇਰੇ ਤੇ। ਪਰ ਜਦੋਂ ਜਹਾਨ ਛੱਡ ਗਿਆ, ਫੇਰ ਕਹਿੰਦੇ ਜੀ ਦੀਪ ਸਿੱਧੂ ਦਾ ਬੜਾ ਤਕੜਾ ਬੰਦਾ ਸੀ, ਬੜਾ ਵਧੀਆ ਬੰਦਾ ਸੀ, ਸਾਡਾ ਕੌਮੀ ਯੋਧਾ। ਜਿਉਂਦੇ ਜੀ ਤੁਸੀਂ ਕਦਰ ਨਹੀਂ ਕੀਤੀ। ਉਹ ਦੁਨੀਆ ਛੱਡ ਕੇ ਚਲਿਆ ਗਿਆ। ਦੀਪ ਸਿੱਧੂ ਬਾਈ ਦੀ ਪਹਿਲੀ ਬਰਸੀ ਸੀ ਚੌਂਕੀ ਮਾਨ, ਡੇਢ ਸੌ ਬੰਦਾ ਨਹੀਂ ਆਇਆ ਉੱਥੇ। ਆ ਹੁਣ ਪੰਦਰਾਂ ਤਰੀਕ ਨੂੰ ਚੌਂਕੀ ਮਾਨ ਦੂਜੀ ਬਰਸੀ ਆ ਦੀਪ ਸਿੱਧੂ ਦੀ। ਹੁਣ ਦੇਖਦੇ ਆ ਉੱਥੇ ਕੌਣ ਪਹੁੰਚਦਾ। ਫੇਰ ਤੁਸੀਂ ਕਹਿੰਦੇ ਹੋ ਸਾਨੂੰ ਲਾਹਨਤਾਂ ਪਾਉਂਦਾ। ਹੁਣ ਭਾਨੇ ਸਿੱਧੂ ਦੀਆਂ ਤੁਸੀਂ ਚੱਕ ਚੱਕ ਕੇ ਪੁਰਾਣੀਆਂ ਵੀਡੀਓ ਵਾਇਰਲ ਕਰੀ ਜਾਂਦੇ ਹੋ ਕਿ bhana ਤਾਂ ਐ ਬੋਲਦਾ, ਫਲਾਨਾ ਧਿਉਂਕਾ। ਮੈਂ ਨਹੀਂ ਕਹਿੰਦਾ ਮੈਂ ਨਹੀਂ ਕਹਿੰਦਾ ਕਿ ਬੰਦਾ ਸੌ ਪਰਸੈਂਟ ਸਹੀ ਹੋ ਸਕਦਾ, ਮੰਨਿਆ ਗਲਤੀਆਂ ਹੁੰਦੀਆਂ ਨੇ, ਮੇਰੇ 'ਚ ਹਜ਼ਾਰਾਂ ਗਲਤੀਆਂ ਨੇ, ਭਾਨੇ ਸਿੱਧੂ 'ਚ ਵੀ ਹੋਣਗੀਆਂ। ਹਰ ਬੰਦਾ ਗਲਤੀਆਂ ਕਰਦਾ, ਕੋਈ ਇੱਥੇ ਦੁੱਧ ਧੋਤਾ ਨਹੀਂ ਹੈਗਾ। ਪਰ ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਬਸ ਗਲਤੀਆਂ ਹੀ ਫੜਨੀਆਂ ਆਉਂਦੀਆਂ ਨੇ? ਬੰਦੇ ਦੇ ਚੰਗੇ ਕਰਮ ਵੀ ਦੇਖੋ ਵੀ ਚੰਗੇ ਕੰਮ ਉਹਨੇ ਕਿੰਨੇ ਕੀਤੇ ਆ, ਕਿੰਨੇ ਲੋਕਾਂ ਦੇ ਪੈਸੇ ਵਾਪਸ ਕਰਾਏ ਆ। ਬਸ ਉਹ ਦੋ ਚਾਰ ਕ ਵੀਡੀਓ ਆ ਪੁਰਾਣੀਆਂ ਚੱਕ ਚੱਕ ਕੇ ਉਹੀ ਵਾਇਰਲ ਕਰੀ ਜਾਂਦੇ ਆ। ਲੈ ਦੱਸ, ਆ ਜਿਹੜੇ ਘਰੇ ਆਪਦੀਆਂ ਤੀਵੀਆਂ ਨੂੰ ਗਾਲਾਂ ਕੱਢਦੇ ਆ ਨਾ, ਉਹ ਵੀ ਕਹਿੰਦੇ ਆ bhana ਤਾਂ ਜੀ ਗਾਲਾਂ ਕੱਢਦਾ। ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ ਪਹਿਲਾਂ, ਆਪਦੀ ਪੀੜ੍ਹੀ ਥੱਲੇ ਸੋਟਾ ਮਾਰੋ। ਅਸੀਂ ਤਾਂ ਭਰਾਵੋ ਜਿਹੇ ਜਿਹੇ ਆ ਸੈਂਪਲ ਘੁੰਮਦੇ ਫਿਰਦੇ ਆ, ਉਵੇਂ ਹੀ ਅਸੀਂ ਇੱਥੇ ਆ ਕੇ ਸੋਸ਼ਲ ਮੀਡੀਆ ਤੇ ਬੋਲਦੇ ਆ। ਸਾਨੂੰ ਨਹੀਂ ਲੈਕਚਰ ਦੇਣੇ ਆਉਂਦੇ, ਸਾਨੂੰ ਨਹੀਂ ਚੰਗਾ ਬਣਨਾ ਆਉਂਦਾ ਦੁਨੀਆ ਦੀ ਨਜ਼ਰ ਦੇ ਵਿੱਚ। ਦੁਨੀਆ ਨੇ ਜੋ ਸਮਝਣਾ ਸਮਝੇ, ਅਸੀਂ ਕਿਸੇ ਦਾ ਠੇਕਾ ਨਹੀਂ ਲਿਆ, ਨਾ ਅਸੀਂ ਚੰਗੇ ਬਣਨਾ ਕਿਸੇ ਦੇ ਅੱਗੇ। ਆ ਜਸਵੀਰ ਇੰਜੀਨੀਅਰ ਹੁਣੀ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਸੀ ਵੀ ਇਹ ਤਾਂ ਜੀ ਭਾਨੇ ਤੇ ਵੀਡੀਓ ਪਾ ਪਾ ਕੇ ਫੇਮ ਲੈਂਦੇ ਆ, ਇਹ ਤਾਂ ਜੀ ਉਹੀ ਭਕਾਈ ਮਰੀ ਜਾਂਦੇ ਆ, ਇਹ ਤਾਂ ਜੀ ਆਏ ਫਲਾਨਾ ਧਿਉਂਕਾ, ਕਿੰਨਾ ਕੁਝ ਤੁਸੀਂ ਉਹਨਾਂ ਨੂੰ ਬੋਲੇ ਮੁੰਡਿਆਂ ਨੂੰ, ਜਸਵੀਰ ਇੰਜੀਨੀਅਰ ਹੁਣਾਂ ਨੂੰ। ਜਸਵੀਰ ਇੰਜੀਨੀਅਰ ਹੁਣਾਂ ਤੇ ਵੀ ਪਰਚੇ ਪਾਏ ਗਏ। ਹੁਣ ਐਦੂ ਉੱਤੇ ਤੁਹਾਨੂੰ ਬੰਦਾ ਕੀ ਸਬੂਤ ਦੇ ਦੇਵੇ, ਹੁਣ ਮੈਨੂੰ ਤੁਸੀਂ ਆਪ ਦੱਸ ਦਿਓ ਯਾਰ। ਐਦੂ ਵੱਧ ਤਾਂ ਨਹੀਂ ਕੁਝ ਹੋ ਸਕਦਾ। ਹੁਣ ਜੇ ਤੁਹਾਨੂੰ ਹਜੇ ਵੀ ਸ਼ਰਮ ਨਹੀਂ ਆਈ, ਫੇਰ ਤੁਹਾਡਾ ਕੁਝ ਨਹੀਂ ਹੋ ਸਕਦਾ ਭਾਈ। ਤੇ ਆ ਜਿਹੜੇ ਤਿੰਨ ਚਾਰ ਕ ਜਾਣੇ ਬੋਲਦੇ ਆ ਸੋਸ਼ਲ ਮੀਡੀਆ ਤੇ ਆ ਕੇ, ਜਿਹੜੇ ਆਪਦੇ ਬੰਦਿਆਂ ਦੀਆਂ ਹੀ ਲੱਤਾਂ ਖਿੱਚੀ ਜਾਂਦੇ ਆ, ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਕੰਨ ਖੋਲ ਕੇ ਸੁਣ ਲਓ, ਜੇ ਤੁਸੀਂ ਆਈ ਆਪਦੇ ਬੰਦਿਆਂ ਦੀਆਂ ਲੱਤਾਂ ਖਿੱਚਦੇ ਰਹੇ, ਇੱਕ ਦਿਨ ਤੁਸੀਂ ਆਪ ਹੀ ਘਾਣ ਕਰਾ ਲੈਣਾ ਆਪਦਾ।
ਇਹ ਵੀ ਗੱਲ ਮੇਰੀ ਤੁਸੀਂ ਚੇਤੇ ਰੱਖੋ। ਤੇ ਲੋਕਾਂ ਦੇ ਅੱਗੇ ਮੈਂ ਬੇਨਤੀ ਕਰਦਾ ਕਿ ਇਕੱਠੇ ਹੋਵੋ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸਾਥ ਦਿਓ। ਤਿੰਨ ਤਰੀਕ ਨੂੰ ਸਰਕਾਰ ਨੇ ਕਿਹਾ ਸੀ ਵੀ ਜਿਹੜੇ ਪਰਚੇ ਭਾਨੇ ਸਿੱਧੂ ਦੇ ਉੱਪਰ ਪਾਏ ਆ ਉਹ ਸਾਰੇ ਰੱਦ ਕਰਾਂਗੇ, ਦਸ ਤਰੀਕ ਨੂੰ ਭਾਨੇ ਸਿੱਧੂ ਨੂੰ ਅਸੀਂ ਛੱਡ ਦਾਂਗੇ, ਉਹਨੂੰ ਰਿਹਾ ਕਰ ਦਾਂਗੇ। ਪਰ ਜੋ ਹੁਣ ਹਾਲਾਤ ਬਣੇ ਹੋਏ ਆ, ਜਿਵੇਂ ਇਹਨਾਂ ਨੇ ਹੋਰ ਸਤਾਰਾਂ ਬੰਦਿਆਂ ਦੇ ਪਰਚੇ ਪਾਏ ਆ, ਇਹ ਦੇਖ ਕੇ ਨਹੀਂ ਮੈਨੂੰ ਲੱਗਦਾ ਵੀ ਦਸ ਨੂੰ ਇਹ ਭਾਨੇ ਸਿੱਧੂ ਨੂੰ ਛੱਡਣਗੇ। ਮੈਨੂੰ ਲੱਗਦਾ ਇਹ ਹੋਰ ਬੰਦਿਆਂ ਨੂੰ ਵੀ ਟੰਗਣਗੇ ਵਿੱਚ। ਤੇ ਮੈਂ ਸਰਕਾਰ ਅੱਗੇ ਬੇਨਤੀ ਕਰਦਾ ਵੀ ਸਰਕਾਰੇ, ਲੋਕਾਂ ਨੇ ਬੜੀਆਂ ਉਮੀਦਾਂ ਦੇ ਨਾਲ ਤੁਹਾਨੂੰ ਵੋਟਾਂ ਪਾਈਆਂ ਨੇ। ਜਿਹੜਾ ਬੰਦਾ punjab ਦੇ ਲਈ ਸੋਚਦਾ, punjab ਦੇ ਲਈ ਲੜਦਾ, ਉਹਦੇ ਨਾਲ ਐ ਧੱਕਾ ਨਾ ਕਰੋ। ਜੇ ਪਰਚੇ ਪਾਉਣੇ ਆ ਤਾਂ ਉਹਨਾਂ ਤੇ ਪਾਓ ਜਿਹੜੇ ਨਸ਼ਾ ਵੇਚਦੇ ਆ। ਜੇ ਪਰਚੇ ਪਾਉਣੇ ਆ ਤਾਂ ਉਹਨਾਂ ਤੇ ਪਾਓ ਜਿਹੜੇ ਗਰੀਬਾਂ ਦੇ ਨਾਲ ਧੱਕਾ ਕਰਦੇ ਆ। ਜੇ ਪਰਚੇ ਪਾਉਣੇ ਆ ਤਾਂ ਉਹਨਾਂ ਤੇ ਪਾਓ ਜਿਹੜੇ ਗਰੀਬ ਬੰਦਿਆਂ ਦੇ ਪੈਸੇ ਨੱਪਦੇ ਆ। ਠੱਗ ਏਜੰਟਾਂ ਦੇ ਪਰਚੇ ਪਾਓ ਜੇ ਪਾਉਣੇ ਆ। ਪਰ ਤੁਸੀਂ ਉਲਟਾ ਕਰੀ ਜਾਂਦੇ ਹੋ। ਜਿਹੜਾ ਬੰਦਾ punjab ਪੰਜਾਬੀਅਤ ਦੀ ਗੱਲ ਕਰਦਾ, ਤੁਸੀਂ ਉਹਨਾਂ ਤੇ ਪਰਚੇ ਪਾ ਪਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਠੋਕੀ ਜਾਂਦੇ ਹੋ। ਸੋ ਇਸ ਕਰਕੇ ਮੈਂ ਸਰਕਾਰ ਨੂੰ ਵੀ ਇਹ ਗੱਲ ਕਹਿਣਾ ਵੀ ਇੰਨਾ ਧੱਕਾ ਨਾ ਕਰੋ, ਇੰਨਾ ਜ਼ੁਲਮ ਨਾ ਕਰੋ। ਬਸ ਇੰਨੀਆਂ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।